ਕੈਬਨਿਟ ਦੀ ਮੀਟਿੰਗ ਫਿਰ ਵੱਡੀ ਹੋ ਗਈ ਤੇ ਕੀ ਗੱਲਾਂ ਹੋਈਆਂ ਉਹਦੇ 'ਚ?
ਗਿੱਲ ਸਾਹਿਬ, ਦੇਖੋ, ਜਿਹੜੀ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ, ਉਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਹੈ ਉਹ ਸ਼ੁਰੂ ਕਰਨ ਬਾਰੇ ਚਰਚਾ ਹੋਈ, ਕਿਉਂਕਿ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਪੈਂਡਿੰਗ ਸੀਗਾ। 31 ਮਾਰਚ ਤੱਕ ਸਾਰੀਆਂ ਵਿਧਾਨ ਸਭਾਵਾਂ ਦਾ ਜਿਹੜਾ ਉਹ ਬਜਟ ਸੈਸ਼ਨ ਨੇਪਰੇ ਚਾੜਨਾ ਜ਼ਰੂਰੀ ਹੁੰਦਾ ਗਾ। ਲੇਕਿਨ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਮਾਰਚ ਦਾ ਮਹੀਨਾ ਜਿਹੜਾ ਉਹ ਅੱਧ ਤੱਕ ਆ ਫੜਿਆ, ਲੇਕਿਨ ਅਜੇ ਤੱਕ ਬਜਟ ਸੈਸ਼ਨ ਦੀਆਂ ਤਰੀਕਾਂ ਵੀ ਜਿਹੜੀਆਂ ਉਹ ਨਹੀਂ ਉਲੀਕੀਆਂ ਸੀਗੀਆਂ, ਜਿਹਦੇ ਕਰਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ। ਕੈਬਨਿਟ ਦੀ ਮੀਟਿੰਗ ਨੇ 16ਵੀਂ ਪੰਜਾਬ ਵਿਧਾਨ ਸਭਾ ਦਾ 8ਵਾਂ ਸੈਸ਼ਨ ਜਿਹੜਾ ਗਾ ਉਹ 21 ਮਾਰਚ ਤੋਂ 28 ਮਾਰਚ ਤੱਕ ਸੱਦਣ ਨੂੰ ਸਹਿਮਤੀ ਦੇ ਦਿੱਤੀ ਹੈ। ਇਸ ਸੰਬੰਧੀ ਫੈਸਲਾ ਜਿਹੜਾ ਅੱਜ ਮੀਟਿੰਗ ਦੇ ਵਿੱਚ ਲਿਆ ਗਿਆ ਗਾ ਔਰ ਕੈਬਨਿਟ ਨੇ ਜਿਹੜੇ ਸੂਬੇ ਦੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਦੀ ਸਿਫਾਰਸ਼ ਤਹਿਤ ਜਿਹੜਾ ਉਹ ਅਸੈਂਬਲੀ ਦਾ ਸੈਸ਼ਨ ਸੱਦਣਾ ਗਾ। ਉਹਨਾਂ ਦੀ ਸਿਫਾਰਸ਼ ਜਿਹੜੀ ਹੈਗੀ ਉਹ ਮੰਗ ਲਈ ਗਈ ਹੈ ਔਰ ਸੈਸ਼ਨ ਦੌਰਾਨ 25 ਮਾਰਚ ਨੂੰ ਗਵਰਨਰ ਸਾਹਿਬ ਦਾ ਭਾਸ਼ਣ ਹੋਏਗਾ। ਉਹਦੇ ਸੰਬੋਧਨ ਤੋਂ ਬਾਅਦ ਉਸ ਸੰਬੋਧਨ ਦੇ ਉੱਤੇ ਬਹਿਸ ਹੋਏਗੀ। ਫਿਰ ਵਿੱਤ ਮੰਤਰੀ 26 ਮਾਰਚ ਨੂੰ ਜਿਹੜਾ 2025-26 ਦਾ ਆਮ ਬਜਟ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਕਰਨਗੇ, ਜਿਸ ਤੋਂ ਬਾਅਦ ਬਜਟ ਦੇ ਉੱਤੇ ਜਿਹੜੀ ਬਹਿਸ ਹੈਗੀ ਉਹ ਸ਼ੁਰੂ ਹੋਵੇਗੀ। ਇਸ ਤੋਂ ਇਲਾਵਾ ਕੈਬਨਿਟ ਨੇ ਜਿਹੜੇ ਕੁਝ ਫੈਸਲੇ ਲਏ, ਉਹਨਾਂ ਦੇ ਵਿੱਚ ਇੱਕ ਤਾਂ ਕਾਲਜ ਵਿਦਿਆਰਥੀਆਂ ਲਈ ਜਿਹੜਾ ਇੰਗਲਿਸ਼ ਫਾਰ ਵਰਕ ਇੱਕ ਨਵਾਂ ਕੋਰਸ ਲਾਗੂ ਕਰਨ ਨੂੰ ਸਹਿਮਤੀ ਹੈ ਜਿਹੜੀ ਦੇ ਦਿੱਤੀ ਹੈ। ਅੰਗਰੇਜ਼ੀ ਭਾਸ਼ਾ ਦੇ ਸੰਚਾਰ ਹੁਨਰ ਦੇ ਵਿੱਚ ਸੁਧਾਰ ਕਰਕੇ ਔਰ ਭਵਿੱਖ 'ਚ ਰੁਜ਼ਗਾਰ ਦੇ ਵਧੇਰੇ ਯੋਗ ਬਣਾਉਣ ਦੇ ਲਈ ਸਿੱਖਿਆ ਵਿਭਾਗ ਵੱਲੋਂ ਜਿਹੜਾ British Council Education India Private Limited ਦੇ ਨਾਲ ਇੱਕ MOU sign ਕੀਤਾ ਗਿਆ, ਉਹਨੂੰ ਅੱਜ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਆ। ਇਸ ਤੋਂ ਇਲਾਵਾ ਕਹਿੰਦੇ ਕਿ ਵਿਦਿਆਰਥੀਆਂ ਨੂੰ ਤਕਨੀਕੀ ਸਿਖਲਾਈ ਦੇਣ ਲਈ ਸੂਬੇ ਭਰ ਦੇ ਵਿੱਚ 40 ਹੁਨਰ ਸਿੱਖਿਆ ਸਕੂਲ ਨੇ ਜਿਹੜੇ ਸਕਿਲਡ ਤੌਰ ਦੇ ਉੱਤੇ ਸਟਰੋਂਗ ਕਰਨ ਲਈ ਨੌਜਵਾਨਾਂ ਨੂੰ, ਉਹ ਖੋਲ੍ਹਣ ਦੀ ਸਹਿਮਤੀ ਦਿੱਤੀ ਗਈ ਆ। ਸੋ ਬਾਕੀ ਕੁਝ ਗੱਲਾਂ ਜਿਹੜੀਆਂ ਉਹ ਉਨੀ ਅਹਿਮ ਨਹੀਂ ਜਿੰਨਾ ਅਹਿਮ ਇਹ ਬਜਟ ਸੈਸ਼ਨ ਹੈ। ਉਂਝ ਪੰਜਾਬ ਸਰਕਾਰ ਲਗਾਤਾਰ, ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਜੋ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਲਗਾਤਾਰ ਇਹ ਕਹਿੰਦੀ ਰਹੀ ਆ ਕਿ ਬਜਟ ਸੈਸ਼ਨ ਲੰਬੇ ਹੋਣੇ ਚਾਹੀਦੇ ਨੇ। ਸੈਸ਼ਨ ਵਿਧਾਨ ਸਭਾਵਾਂ ਦੇ, ਲੋਕ ਸਭਾ ਦਾ, ਰਾਜ ਸਭਾ ਦਾ ਲੰਬਾ ਹੋਣਾ ਚਾਹੀਦਾ ਤਾਂ ਕਿ ਸੂਬਿਆਂ ਦੇ ਮਸਲਿਆਂ ਦੇ ਉੱਤੇ, ਲੋਕਾਂ ਦੇ ਮਾਮਲਿਆਂ ਦੇ ਉੱਤੇ ਬਹਿਸ ਮੁਬਾਹਸੇ ਖੁੱਲ੍ਹ ਕੇ ਹੋ ਸਕਣ। ਲੇਕਿਨ ਇਹਨਾਂ ਨੇ ਤਾਂ ਦੋ ਦੋ ਦਿਨ ਦੇ ਸੈਸ਼ਨ ਨੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੌਰਾਨ ਕੀਤੇ ਨੇ, ਔਰ ਹੁਣ ਵੀ ਜਿਹੜਾ ਸੈਸ਼ਨ ਹੈ ਇੱਕ ਹਫ਼ਤੇ ਦਾ ਸੈਸ਼ਨ ਹੈ। ਬਣਦਾ ਤਾਂ ਇਹ ਸੀਗਾ ਕਿ ਸੈਸ਼ਨ ਨੂੰ ਹੋਰ ਲੰਬਾ ਗਾ ਜਿਹੜਾ ਉਹ ਕਰਦੇ ਤਾਂ ਕਿ ਸੂਬੇ ਦੇ ਵਿੱਚ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ ਉਹਦਾ ਕੋਈ ਹੱਲ ਹੈਗਾ ਜਿਹੜਾ ਉਹ ਕੱਢਣ ਵਾਲੇ ਪਾਸੇ ਨੂੰ ਗੱਲ ਜਾਂਦੀ। ਲੇਕਿਨ ਖੈਰ ਫਿਰ ਵੀ ਹੁਣ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ ਕਾਫੀ ਅਹਿਮ ਰਹਿਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਹੈ। ਜੀ
ਅੱਛਾ, ਇਹ ਦੱਸਿਓ ਜੀ ਵੀ ਹਾਈ ਕਮਾਂਡ ਕਾਂਗਰਸ ਦੀ ਪੰਜਾਬ ਇਕਾਈ ਦੇ ਆਗੂਆਂ ਨੂੰ ਇਕੱਠਿਆਂ ਕਰਕੇ ਫਿਰ ਉਹਨਾਂ ਨੇ ਕੀ ਕਿਹਾ? ਉਹਨਾਂ ਵੀ ਟਿਕੋ।
ਹਾਂ ਜੀ ਹਾਂ, ਦਿੱਲੀ ਅੱਜ ਸਾਰੇ ਸੱਦੇ ਹੋਏ ਸੀਗੇ, ਕਾਂਗਰਸ ਦੇ ਜਿੰਨੇ ਵੀ ਵੱਡੇ ਲੀਡਰ ਨੇ ਉਹ ਸਾਰੇ ਅੱਜ ਦਿੱਲੀ ਸੀ। ਵੈਸੇ ਤਾਂ ਗੱਲ ਗਿੱਲ ਸਾਹਿਬ ਉਵੇਂ ਹੀ ਹੈ ਜਿਵੇਂ ਆਹ ਝਾੜੂ ਵਾਲੇ ਸੱਦਦੇ ਹੁੰਦੇ ਆ ਦਿੱਲੀ, ਜਦੋਂ ਕੇਜਰੀਵਾਲ ਕਹਿੰਦਾ ਆ ਜਾਓ ਦਿੱਲੀ, ਸਾਰਿਆਂ ਨੂੰ ਦਿੱਲੀ ਸੱਦ ਲੈਂਦੇ ਨੇ ਔਰ ਸਾਰੇ ਇੱਕ ਦਿਨ ਪਹਿਲਾਂ ਹੀ ਜਾ ਰੁਕਦੇ ਨੇ ਦਿੱਲੀ। ਤਾਂ ਐਵੇਂ ਜਿਵੇਂ ਹੁਣ ਕਾਂਗਰਸ ਹਾਈ ਕਮਾਂਡ ਨੇ ਵੀ ਸੱਦ ਲਏ, ਉਹ ਕਹਿੰਦੇ ਜੀ ਆ ਜਾਓ ਦਿੱਲੀ। 30-35 ਦੇ ਲਗਭਗ ਆਗੂ ਪੰਜਾਬ ਦੇ ਮੌਜੂਦ ਸੀਗੇ। ਉਹਦੇ 'ਚ 2-3 ਚੀਜ਼ਾਂ ਉਹਨਾਂ ਨੇ ਕਹੀਆਂ। ਇੱਕ ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਆਪਾਂ ਲਾਸਟ ਇਲੈਕਸ਼ਨ ਹਾਰੇ ਆ ਉਹ ਤੁਹਾਡੇ ਅੰਦਰੂਨੀ ਗਰੁੱਪਬਾਜ਼ੀ ਗੁੱਟਬਾਜ਼ੀ ਕਰਕੇ ਹਾਰੇ ਆ, ਇਹਨੂੰ ਕੰਟਰੋਲ ਕਰੋ, ਇੱਕ ਦੂਜੇ ਖਿਲਾਫ ਜਨਤਕ ਰੂਪ 'ਚ ਬਿਆਨ ਨਾ ਦਿਓ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਰਾਣਾ ਗੁਰਜੀਤ ਨੇ ਰਾਜੇ ਵੜਿੰਗ ਖਿਲਾਫ ਖੁੱਲ੍ਹ ਕੇ ਬਿਆਨ ਦਿੱਤਾ ਸੀ ਔਰ ਪ੍ਰਤਾਪ ਸਿੰਘ ਬਾਜਵਾ ਵੀ ਕਈ ਥਾਵਾਂ ਤੇ ਰਾਜੇ ਵੜਿੰਗ ਨੂੰ ਸਮੂਹਿਕ ਰੂਪ ਦੇ ਵਿੱਚ ਜਨਤਕ ਤੌਰ ਤੇ ਟੋਕਦੇ ਨਜ਼ਰ ਆਏ। ਇਸੇ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਰਾਣੇ ਗੁਰਜੀਤ ਦੇ ਖਿਲਾਫ ਮੱਕੀ ਦੀ ਖਰੀਦ ਨੂੰ ਲੈ ਕੇ ਬਿਆਨ ਆ ਜਿਹੜੇ ਉਹ ਜਾਰੀ ਕਰ ਦਿੱਤੇ ਸੀ। ਉਹਨਾਂ ਨੇ ਕਿਹਾ ਕਿ ਇਹ ਸਾਰੀ ਗੁੱਟਬਾਜ਼ੀ, ਗਰੁੱਪਬਾਜ਼ੀ, ਬਿਆਨਬਾਜ਼ੀ ਬੰਦ ਹੋਵੇ। ਅਗਲੀ ਗੱਲ ਜਿਹੜੀ 27 ਦੀ ਇਲੈਕਸ਼ਨ ਹੈ ਉਹਦੇ ਤੇ ਧਿਆਨ ਕੇਂਦਰਿਤ ਕਰੋ। ਔਰ ਸੰਭਾਵਨਾ ਇਹ ਹੈ ਜੀ, ਅਜੇ ਬਾਹਰ ਗੱਲ ਨਹੀਂ ਨਿਕਲੀ, ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਣ ਦੀ ਤਿਆਰੀ ਜਿਹੜੀ ਉਹ ਦੱਸੀ ਜਾਂਦੀ ਹੈ। ਸਾਰਿਆਂ ਨੂੰ ਜਿਹੜਾ ਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਦਿੱਲੀ ਬੁਲਾ ਕੇ ਟੋਹਿਆ ਗਿਆ ਗਾ ਕਿ ਦੇਖਦੇ ਆ ਕਿ ਇਹ ਕਿਸ ਤਰ੍ਹਾਂ ਦਾ ਸੋਚਦੇ ਨੇ ਔਰ ਕੀ ਇਹਨਾਂ ਦਾ ਨਜ਼ਰੀਆ ਜਿਹੜਾ ਸੂਬਾ ਪ੍ਰਧਾਨ ਨੂੰ ਲੈ ਕੇ ਉਹ ਬਣਿਆ ਹੋਇਆ। ਸੋ ਪ੍ਰਧਾਨ ਬਦਲਣ ਦੀ ਤਿਆਰੀ ਜਾਂ ਪ੍ਰਧਾਨ ਬਦਲਣ ਦੀ ਕਵਾਇਦ ਆ ਜਿਹੜੀ ਉਹ ਕਾਂਗਰਸ ਹਾਈ ਕਮਾਂਡ ਵੱਲੋਂ ਸ਼ੁਰੂ ਕੀਤੀ ਨਜ਼ਰ ਆਉਂਦੀ ਹੈ ਜੀ।
ਖੰਨਿਓ ਕੋਈ ਜਵਾਕ ਚੱਕ ਲਿਆ?
ਹਾਂਜੀ, ਇਹ ਸ਼ੀਹਾਂ ਦੌਦ ਪਿੰਡ ਹੈ ਤੁਹਾਡੇ ਲਾਗੇ, ਔਰ ਸ਼ੀਹਾਂ ਦੌਦ ਜੀ, ਉੱਥੋਂ 7 ਸਾਲ ਦਾ ਇੱਕ ਬੱਚਾ ਗਾ ਜਿਹੜਾ ਉਹ ਘਰੋਂ ਕੱਲ੍ਹ 6:15 ਵਜੇ ਚੱਕ ਕੇ ਲੈ ਗਏ ਸੀਗੇ ਔਰ ਅੱਜ ਪੁਲਿਸ ਨੇ ਜਿਹੜਾ ਉਹ ਬਰਾਮਦ ਕਰ ਲਿਆ ਗਾ।
ਹਾਂ, ਮਲੇਰਕੋਟਲੇ ਕੋਲ ਹੈ।
ਤਾਂ ਪੁਲਿਸ ਦੇ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਸੀਗਾ, ਫੋਨ ਫਾਨ ਟਰੇਸ ਕੀਤੇ ਗਏ। ਉਹਨਾਂ ਨੇ ਪਹਿਲਾਂ 1 ਕਰੋੜ ਦੀ ਫਿਰੌਤੀ ਮੰਗੀ ਸੀ, ਫਿਰ 30 ਲੱਖ ਦੀ ਫਿਰੌਤੀ ਹੈ ਜਿਹੜੀ ਪਰਿਵਾਰ ਤੋਂ ਉਹ ਮੰਗ ਰਹੇ ਸੀਗੇ। ਤਾਂ ਉਹ ਸਾਰੇ ਮਸਲੇ ਦੇ ਉੱਤੇ ਹੁਣ ਕਹਾਣੀ ਇੱਥੋਂ ਤੱਕ ਗਈ ਕਿ ਪਿੰਡ ਦਾ ਹੀ ਨਿਕਲਿਆ ਜਿਹੜਾ ਵਿਅਕਤੀ ਉਹਨੂੰ ਅਗਵਾ ਕਰਕੇ ਛੋਟੇ ਜਿਹੇ ਬੱਚੇ ਨੂੰ 7 ਸਾਲ ਦੇ ਨੂੰ ਲੈ ਕੇ ਗਿਆ ਸੀ, ਉਹ ਐਨਕਾਊਂਟਰ ਦੇ ਵਿੱਚ ਜਿਹੜਾ ਉਹ ਮਾਰਿਆ ਗਿਆ, ਕਿਉਂਕਿ ਪੁਲਿਸ ਪਿੱਛਾ ਕਰਦੀ ਹੋਈ ਮਲੇਰਕੋਟਲਾ ਲਾਗੇ ਹੀ ਇੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਦੇ ਵਿੱਚ ਜਾ ਪਹੁੰਚੀ ਅੱਗੇ ਦੀ ਅੱਗੇ, ਔਰ ਉੱਥੇ ਜਿਹੜਾ ਹੈਗਾ ਇੱਕ ਘਰ ਦੇ ਵਿੱਚ ਬੱਚੇ ਨੂੰ ਰੱਖਿਆ ਹੋਇਆ ਸੀਗਾ। ਜਿਹੜਾ ਮੁੱਖ ਦੋਸ਼ੀ ਸੀ ਉਹ ਪੁਲਿਸ ਦੀ ਗੋਲੀ ਦੇ ਨਾਲ ਮਾਰਿਆ ਗਿਆ। ਉਹ ਉਸੇ ਪਿੰਡ ਦਾ ਸੀ, ਸੀਹਾਂ ਦੌਦ ਪਿੰਡ ਦਾ। ਉਹ ਇਹ ਬੜੀ ਮੰਦਭਾਗੀ ਘਟਨਾ ਹੈ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਛੇਹਰਟਾ ਦੇ ਇੱਕ 12 ਸਾਲ ਦਾ ਬੱਚਾ ਟਿਊਸ਼ਨ ਪੜ੍ਹਨ ਗਿਆ, ਗਾਇਬ ਹੋ ਗਿਆ। ਚੰਡੀਗੜ੍ਹ ਪੜ੍ਹਦੀ ਮੌੜ ਮੰਡੀ ਦੀ ਇੱਕ ਲੜਕੀ ਤੇ ਜ਼ਿਕਰ ਕੀਤਾ ਸੀਗਾ, ਉਹਦਾ ਵੀ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਸੋ ਇਹ ਘਟਨਾਵਾਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਔਰ ਕਾਫੀ ਵੱਡੀ ਪੱਧਰ ਦੇ ਉੱਤੇ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ ਜੀ।
ਤੇ ਨਾਲ ਹੀ ਇਹ ਜਥੇਦਾਰ ਸਾਹਿਬ ਵਾਲੀ ਗੱਲ ਟਿਕੀ ਕੁਛ ਵੱਡੇ ਵੱਡੇ ਪਰਿਵਾਰਾਂ ਤੋਂ ਜਾ ਕੇ ਉਹ ਦਸਤਾਰਬੰਦੀ ਦਸਤਾਰਾਂ ਜਿਹੜੀਆਂ ਉਹਨਾਂ ਭੇਂਟ ਹੋ ਰਹੀਆਂ ਨੇ। ਕੱਲ੍ਹ ਫੋਟੋ ਇੱਕ ਛਪੀ ਸੀ ਕਿ ਜਥੇਦਾਰ ਰਾਜੋਆਣਾ ਦੀ ਭੈਣ ਦੇ ਵੀ ਘਰੇ ਗਏ ਨੇ ਉਹ।
ਜੀ ਗਿੱਲ ਸਾਹਿਬ, ਦੇਖੋ ਇਹ ਗੱਲ ਰੁਕਣ ਦਾ ਨਾਂ ਨਹੀਂ ਲੈ ਰਹੀ। ਜਿਸ ਤਰੀਕੇ ਦੇ ਨਾਲ ਇੱਕ ਮਹੀਨੇ ਦੇ ਘੱਟ ਵਕਫੇ ਦੇ ਵਿੱਚ 3 ਜਥੇਦਾਰ ਸਾਹਿਬਾਨ ਦੀ ਛੁੱਟੀ ਕਰ ਦਿੱਤੀ ਗਈ, ਉਹਨਾਂ ਦੀ ਥਾਂ ਦੇ ਉੱਤੇ ਨਵੇਂ ਜਥੇਦਾਰ ਸਾਹਿਬਾਨ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਔਰ SGPC ਦੇ ਪ੍ਰਧਾਨ ਦੇਖੀਏ ਤਾਂ ਅਸਤੀਫਾ ਦੇ ਚੁੱਕੇ ਨੇ, 3 ਤਖਤਾਂ ਦੇ ਜਥੇਦਾਰ ਸਾਹਿਬਾਨ ਲਾਂਭੇ ਕਰ ਦਿੱਤੇ ਗਏ ਨੇ। 2 ਦਸੰਬਰ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਉਹ ਲਾਗੂ ਕਰਨ ਤੋਂ ਅਕਾਲੀ ਲੀਡਰਸ਼ਿਪ ਇਨਕਾਰੀ ਹੈ। ਅਜਿਹੇ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵੱਡੇ ਸਿਆਸੀ ਸੰਕਟ ਦਾ ਸਾਹਮਣਾ ਕਰ ਰਹੀ ਹੈ। ਲੋਕਾਂ ਦੀ ਭਰੋਸੇਯੋਗਤਾ ਵੀ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੁਰਦੀ ਨਜ਼ਰ ਆ ਰਹੀ ਹੈ ਔਰ ਸਾਡੀਆਂ ਸ਼੍ਰੀ ਅਕਾਲ ਤਖਤ ਸਾਹਿਬ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਵਕਾਰ ਦਾਅ ਦੇ ਉੱਤੇ ਲੱਗਿਆ ਹੋਇਆ। ਕੁਛ ਅਕਾਲੀ ਆਗੂਆਂ ਦੇ ਕਰਕੇ ਜਿਹੜੀ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਹੈ, ਉਹਦੇ ਕਰਕੇ ਬਗਾਵਤ ਇੱਕ ਤਾਂ ਲਗਾਤਾਰ ਚੱਲ ਰਹੀ ਹੈ। ਬਿਕਰਮਜੀਤ ਸਿੰਘ ਮਜੀਠੀਆ ਬਾਗੀ ਹੋਏ ਹੋਏ ਨੇ, ਉਹਨਾਂ ਨੂੰ ਮਨਾਉਣ ਲਈ ਭੂੰਦੜ ਸਾਹਿਬ ਉਹਨਾਂ ਦੇ ਘਰੇ ਗਏ ਸੀ, ਵਲਟੋਹਾ ਸਾਹਿਬ ਗਏ ਸੀ, ਲੇਕਿਨ ਪਤਾ ਲੱਗਿਆ ਕਿ ਅਜੇ ਤੱਕ ਮਜੀਠੀਆ ਹੋਰੀ ਮੰਨੇ ਨਹੀਂ। ਉਹ ਕਹਿੰਦੇ ਕਿ ਤੁਹਾਡੇ ਫੈਸਲੇ ਨੇ ਜਿਹੜੇ ਉਹ ਅਕਾਲੀ ਦਲ ਨੂੰ ਜਮਾ ਲੈ ਡੁੱਬਣਗੇ, ਇਹਨਾਂ ਫੈਸਲਿਆਂ ਤੋਂ ਪਿੱਛੇ ਮੁੜੋ। ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਭਲਕੇ ਇੱਕ ਵੱਡਾ ਇਕੱਠ ਸੱਦਿਆ ਗਿਆ। ਉਸ ਇਕੱਠ ਦੇ ਵਿੱਚ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਸੰਪਰਦਾਵਾਂ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ ਹੈਗਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸੱਦੇ ਗਏ ਇਸ ਵੱਡੇ ਇਕੱਠ ਦੇ ਵਿੱਚ ਕੁਝ ਵੱਡੇ ਫੈਸਲੇ ਉਹ ਹੋ ਸਕਦੇ ਨੇ। ਹਾਲਾਂਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਹੋਰਾਂ ਦੇ ਉੱਤੇ ਪਿਛਲੇ ਦਿਨੀ ਜਿਹੜੇ ਉਹ ਭਾਜਪਾ ਦੇ ਨਾਲ ਨੇੜਤਾ ਦੇ ਸਵਾਲ ਵੀ ਉੱਠਦੇ ਰਹੇ ਨੇ। ਸੋ ਇਸ ਕਰਕੇ ਇਸ ਇਕੱਤਰਤਾ ਦੇ ਉੱਤੇ ਵੀ ਸੰਭਾਵਿਤ ਆ ਕਿ ਕੁਝ ਸਵਾਲ ਨੇ ਜਿਹੜੇ ਉਹ ਗਾਹੇ ਬਗਾਹੇ ਉੱਠ ਰਹੇ ਨੇ। ਪਰ ਜਿਸ ਰੂਪ ਦੇ ਵਿੱਚ ਸਥਿਤੀ ਬਣੀ ਹੋਈ ਆ, ਉਹ ਸਥਿਤੀ ਤਾਂ ਇੱਥੋਂ ਤੱਕ ਜਾ ਵੜੀ ਹੈ ਕਿ ਮੈਂ ਦੇਖ ਰਿਹਾ ਸੀਗਾ SGPC ਦੇ ਜਿਹੜੇ ਅੰਤਰਿਮ ਕਮੇਟੀ ਨੇ ਫੈਸਲਾ ਲਿਆ, ਅੰਤਰਿਮ ਕਮੇਟੀ ਦੇ ਕੁਝ ਮੈਂਬਰਾਂ ਦੇ ਘਰਾਂ ਅੱਗੇ ਆਮ ਸਿੱਖ ਵੀ ਜਾ ਕੇ ਜਿਹੜੇ ਉਹ ਰੋਸ ਜ਼ਾਹਰ ਕਰ ਰਹੇ ਨੇ। ਜਿਵੇਂ ਸਾਡੇ ਬਰਨਾਲਾ ਤੋਂ SGPC ਦੇ ਅੰਤਰਿਮ ਕਮੇਟੀ ਮੈਂਬਰ ਨੇ, ਉਹਨਾਂ ਦੇ ਘਰ ਦੇ ਬਾਹਰ ਅੱਜ ਇੱਕ ਵੱਡਾ ਇਕੱਠ ਜਿਹੜਾ ਉਹ ਨਜ਼ਰ ਆਇਆ ਔਰ ਲੋਕਾਂ ਨੇ ਜਾ ਕੇ ਉੱਥੇ ਭਾਵੇਂ ਪਹਿਲਾਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕੀਤਾ, ਉਸ ਤੋਂ ਬਾਅਦ ਕੁਛ ਮਿੱਠੂ ਸਿੰਘ ਕਾਹਨੇਕੇ ਵਰਗੇ ਜਿਹੜੇ ਆਗੂ ਨੇ ਉਹਨਾਂ ਨੇ ਸੰਬੋਧਨ ਵੀ ਕੀਤਾ। ਤਾਂ ਇਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਹੁਣ ਸੜਕਾਂ ਦੇ ਉੱਤੇ ਵੀ ਨਿਤਰਨ ਲੱਗੇ ਨੇ, ਇਕੱਤਰਤਾਵਾਂ ਦੇ ਵਿੱਚ ਵੀ ਜਾ ਰਹੇ ਨੇ ਔਰ ਅਕਾਲੀ ਲੀਡਰਸ਼ਿਪ ਦੇ ਵਿੱਚ ਵੀ ਵੱਡੀ ਬਗਾਵਤ ਆ ਜਿਹੜੀ ਨਜ਼ਰ ਆ ਰਹੀ ਹੈ। ਸੋ ਇਸ ਸੰਸਥਾਵਾਂ ਦਾ ਵਕਾਰ ਦਾਅ ਦੇ ਉੱਤੇ ਲੱਗਣ ਵਾਲੀ ਗੱਲ ਜਿਹੜੀ ਉਹ ਬਣੀ ਹੋਈ ਹੈ।
ਕੁਲਦੀਪ ਸਿੰਘ ਗੜਗੱਜ ਜਿਹੜੇ ਨਵੇਂ ਜਥੇਦਾਰ ਸਾਹਿਬ ਥਾਪੇ ਗਏ ਨੇ, ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੁਝ ਸੰਸਥਾਵਾਂ, ਕੁਝ ਵਿਅਕਤੀ, ਕੁਝ ਸ਼ਖਸੀਅਤਾਂ ਉਹਨਾਂ ਦੇ ਪੱਖ ਦੇ ਵਿੱਚ ਖੜ ਜਾਣ। ਵਾਕਈ ਜੀ ਉਹ ਭਾਈ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਭੈਣ ਕਮਲਦੀਪ ਕੌਰ ਦੇ ਘਰ ਜਿਹੜਾ ਉਹ ਜਾ ਕੇ ਆਏ ਨੇ ਤੇ ਹੋਰ ਵੀ ਕਈ ਥਾਵਾਂ ਦੇ ਉੱਤੇ ਉਹ ਜਾ ਰਹੇ ਨੇ। ਲੇਕਿਨ ਸਿੱਖਾਂ ਦਾ ਜਾਂ ਸਿੱਖ ਭਾਈਚਾਰੇ ਦਾ ਇੱਕ ਵੱਡਾ ਹਿੱਸਾ ਹੈਗਾ ਜਿਹੜਾ ਉਹ ਨਾਰਾਜ਼ ਨਜ਼ਰ ਆ ਰਿਹਾ, ਉਹਦੀ ਨਾਰਾਜ਼ਗੀ ਜਿਹੜੀ ਕਾਫੀ ਜਿਹੜੀ ਸਖਤੀ ਦੇ ਨਾਲ ਨਜ਼ਰ ਆ ਰਹੀ ਹੈ। ਜੀ
ਪੰਜਾਬ ਸਣੇ ਦੱਖਣੀ ਸੂਬਿਆਂ ਦੀ ਜਿਹੜੀ ਲੋਕ ਸਭਾ ਦੀਆਂ ਸੀਟਾਂ ਦੀ ਗਿਣਤੀ ਉਹ ਬਦਲੀ ਜਾ ਰਹੀ ਹੈ ਜੀ।
ਹਾਂਜੀ ਗਿੱਲ ਸਾਹਿਬ, ਇਹ ਬਦਲੀ ਜਾ ਰਹੀ ਹੈ। ਇਹਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਜਿਹੜਾ ਉਹ ਖੜਾ ਹੋ ਰਿਹਾ, ਕਿਉਂਕਿ ਇਹ ਲਗਾਤਾਰ 1947 ਤੋਂ ਬਾਅਦ ਇੱਕ ਪ੍ਰੋਵੀਜ਼ਨ ਹੈ ਕਿ ਲੋਕ ਸਭਾ ਦੀਆਂ ਸੀਟਾਂ ਦੀ ਗਿਣਤੀ ਹੈ ਜਿਹੜੀ ਉਹ 15 ਸਾਲ ਬਾਅਦ ਦੁਬਾਰੇ ਜਿਹੜੀ ਆ ਉਹ ਕਾਊਂਟ ਹੋਇਆ ਕਰੂ। ਉਹ ਜਿਹੜੀ ਪਾਪੂਲੇਸ਼ਨ ਜਿੰਨੀ ਵੱਧਦੀ ਆ, ਪਾਪੂਲੇਸ਼ਨ ਦੀ ਗਿਣਤੀ ਦੇ ਹਿਸਾਬ ਦੇ ਨਾਲ ਸੀਟਾਂ ਦੀ ਗਿਣਤੀ ਆ ਜਿਹੜੀ ਉਹ ਵਧਾਈ ਜਾਂ ਘਟਾਈ ਜਾਇਆ ਕਰੂਗੀ। ਇਹ ਗੱਲ ਜਿਹੜੀ ਉਹ ਪਿਛਲੇ ਸਮੇਂ ਤੋਂ ਲਗਾਤਾਰ ਚੱਲਦੀ ਆਉਂਦੀ ਆ। 1970-71 ਦੇ ਵਿੱਚ ਜਿਹੜੀ ਮਰਦਮਸ਼ੁਮਾਰੀ ਹੋਈ, ਉਸ ਮਰਦਮਸ਼ੁਮਾਰੀ ਦੇ ਆਧਾਰ ਦੇ ਉੱਤੇ ਆਪਣੇ 543 ਸੀਟਾਂ ਨੇ ਜਿਹੜੀਆਂ ਲੋਕ ਸਭਾ ਦੀਆਂ ਉਹ ਬਣੀਆਂ ਹੋਈਆਂ ਨੇ। 1971 ਤੋਂ ਬਾਅਦ ਜਿਹੜੀ ਹੈਗੀ ਉਹ ਹਲਕਾਬੰਦੀ ਦੁਬਾਰੇ ਹੋਣੀ ਸੀ 2002 ਦੇ ਵਿੱਚ। ਉਦੋਂ ਅਟਲ ਬਿਹਾਰੀ ਵਾਜਪਾਈ ਹੋਰਾਂ ਦੀ ਸਰਕਾਰ ਸੀ, ਉਹਨਾਂ ਨੇ ਕਹਿਤਾ ਕਿ ਨਹੀਂ ਜੀ, ਇਹ ਹੁਣ ਨਹੀਂ ਕਰਨੀ ਆਪਾਂ, ਇਹ ਆਪਾਂ 25 ਸਾਲ ਬਾਅਦ ਕਰਾਂਗੇ। ਤਾਂ ਹੁਣ 2026 ਤੱਕ ਇਹਦੇ ਤੇ ਰੋਕ ਲੱਗੀ ਹੋਈ ਸੀਗੀ। 1970-71 ਤੋਂ ਬਾਅਦ ਜਿਹੜੀ ਆ ਸੀਟਾਂ ਦੀ ਪੁਨਰਗਠਨ ਉਹ ਨਹੀਂ ਹੋਇਆ ਸੀਗਾ। ਹੁਣ 26 ਤੋਂ ਬਾਅਦ ਦੁਬਾਰੇ ਸੀਟਾਂ ਦੀ ਵੰਡ ਆ ਗਈ ਜਿਹੜੀ ਉਹ ਹੋਊਗੀ। ਉਹਨੂੰ ਲੈ ਕੇ ਸਵਾਲ ਉੱਠ ਰਹੇ ਨੇ, ਕਿਉਂਕਿ ਦੱਖਣੀ ਸੂਬੇ ਨੇ ਜਿਹੜੇ ਉਹ ਕਹਿੰਦੇ ਸਾਡੇ ਪੱਲੇ ਤਾਂ ਕੁਝ ਪੈਣਾ ਹੀ ਨਹੀਂ ਹੈਗਾ। ਹੁਣ ਵੀ ਜਿਹੜੀ ਸਥਿਤੀ ਹੈ ਗਿੱਲ ਸਾਹਿਬ, ਦੱਖਣੀ ਭਾਰਤ ਦੇ 5 ਸੂਬੇ ਨੇ, ਆਂਧਰਾ ਪ੍ਰਦੇਸ਼, ਕੇਰਲਾ, ਕਰਨਾਟਕਾ, ਤੇਲੰਗਾਨਾ ਤੇ ਤਾਮਿਲਨਾਡੂ। ਇਹਨਾਂ 5 ਸੂਬਿਆਂ 'ਚ 129 ਸੀਟਾਂ ਨੇ ਲੋਕ ਸਭਾ ਦੀਆਂ, ਜਦ ਕਿ ਦੂਜੇ ਪਾਸੇ ਸਿਰਫ 2 ਸੂਬੇ ਨੇ, ਉੱਤਰ ਪ੍ਰਦੇਸ਼ ਤੇ ਬਿਹਾਰ, ਉਹ 'ਚ 120 ਸੀਟਾਂ ਨੇ। ਯਾਨੀ ਕਿ 2 ਸੂਬਿਆਂ ਦੀਆਂ ਸੀਟਾਂ 5 ਸੂਬਿਆਂ ਦੇ ਬਰਾਬਰ ਨੇ। ਪਰ ਜਿਉਂ-ਜਿਉਂ 2026 ਨੇੜੇ ਆ ਰਿਹਾ, ਹੁਣ ਇਹਨਾਂ ਸੂਬਿਆਂ 'ਚ ਤਾਂ ਗਿਣਤੀ ਪਾਪੂਲੇਸ਼ਨ ਬਹੁਤ ਵੱਧ ਗਈ, ਯੂਪੀ 'ਚ ਤੇ ਬਿਹਾਰ 'ਚ, ਪਰ ਜਿਹੜੇ ਆਂਧਰਾ ਪ੍ਰਦੇਸ਼ ਵਰਗੇ ਨੇ, ਤੇਲੰਗਾਨਾ ਵਰਗੇ ਨੇ, ਤਾਮਿਲਨਾਡੂ ਵਰਗੇ ਸੂਬੇ ਨੇ, ਉੱਥੇ ਪਾਪੂਲੇਸ਼ਨ ਘੱਟ ਗਈ, ਉਹ ਰੇਸ਼ੋ ਨਾਲ ਨਹੀਂ ਵਧੀ, ਜਾਣੀ ਕਿ ਪੰਜਾਬ 'ਚ ਨਹੀਂ ਉਹ ਰੇਸ਼ੋ ਨਾਲ ਵਧੀ। ਸੋ ਉਹਦਾ ਨੁਕਸਾਨ ਇਹ ਹੋਣਾਗਾ ਕਿ ਪੰਜਾਬ ਦੇ ਵਿੱਚ ਸੀਟਾਂ ਨੇ ਜਿਹੜੀਆਂ ਉਸ ਰੇਸ਼ੋ ਨਾਲ ਨਹੀਂ ਵਧਣੀਆਂ ਜਿਸ ਰੇਸ਼ੋ ਦੇ ਨਾਲ ਉੱਤਰ ਪ੍ਰਦੇਸ਼ ਜਾਂ ਬਿਹਾਰ ਵਰਗੇ ਸੂਬਿਆਂ ਦੇ ਵਿੱਚ ਵਧਣਗੀਆਂ।
ਸੋ ਇਹ ਤੇ ਰੌਲਾ ਵੀ ਪੈ ਰਿਹਾ ਕਿ ਨਵੀਂ ਜਿਹੜੀ ਪ੍ਰਸਤਾਵਿਤ ਹਲਕਾਬੰਦੀ ਹੈ ਉਹਦੇ ਨਾਲ ਦੱਖਣੀ ਭਾਰਤ ਦੇ ਸੂਬੇ ਤੇ ਪੰਜਾਬ, ਇਹਨਾਂ ਦਾ ਨੁਕਸਾਨ ਜਿਹੜਾ ਗਾ ਉਹ ਕਾਫੀ ਹੋਣਾ ਗਾ। ਔਰ ਗਿੱਲ ਸਾਹਿਬ, ਸਥਿਤੀ ਇਹ ਬਣਨੀ ਹੈ ਕਿ ਪੰਜਾਬ ਦੀਆਂ ਸੀਟਾਂ ਵੱਧ ਤੋਂ ਵੱਧ 13 ਤੋਂ 18 ਹੋ ਜਾਣਗੀਆਂ, ਪਰ ਆਪਣੇ ਨਾਲ ਸੂਬਾ ਹੈਗਾ ਹਰਿਆਣਾ, ਉਹਨਾਂ ਦੀਆਂ 10 ਸੀਟਾਂ, ਉਹ 10 ਤੋਂ 18 ਹੋ ਜਾਣਗੀਆਂ, ਪੰਜਾਬ ਦੇ ਬਰੋਬਰ ਆ ਜੂ ਉਹ। ਪੰਜਾਬ ਦਾ ਤਾਂ ਇਸ ਹਿਸਾਬ ਨਾਲ ਕੋਈ ਬਹੁਤਾ ਫਾਇਦਾ ਜਿਹੜਾ ਉਹ ਹੋਣਾ ਨਹੀਂ ਹੈਗਾ। ਸੋ ਇਸ ਕਰਕੇ ਨਵੀਂ ਹਲਕਾਬੰਦੀ ਦਾ ਜਿਹੜਾ ਸਭ ਤੋਂ ਵੱਧ ਵਿਰੋਧ ਉਹ ਸਾਊਥ ਦੇ ਸੂਬੇ ਕਰ ਰਹੇ ਨੇ, ਦੱਖਣ ਦੇ ਸੂਬੇ ਨੇ ਜਿਹੜੇ ਉਹ ਇਸ ਵਿਸ਼ੇ ਦੇ ਉੱਤੇ ਲਾਮਬੰਦੀ ਕਰ ਰਹੇ ਨੇ। ਆਪਣੇ ਤਾਂ ਰੌਲਾ ਵੀ ਨਹੀਂ ਪੈ ਰਿਹਾ ਪੰਜਾਬੀਆਂ ਵੱਲੋਂ ਉਸ ਰੂਪ ਦੇ ਵਿੱਚ। ਉਹ ਕਹਿੰਦੇ ਜੀ ਤੁਸੀਂ ਸੂਬੇ ਪਾਪੂਲੇਸ਼ਨ ਦੇ ਹਿਸਾਬ ਨਾਲ ਨਾ ਕਰੋ, ਸੂਬਿਆਂ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਕਰੋ। 1952 ਦੇ ਵਿੱਚ ਗਿੱਲ ਸਾਹਿਬ 499 ਸੀਟਾਂ ਲੋਕ ਸਭਾ ਦੀਆਂ ਸੀ। 1900 ਜਿਹੜੀ 70-71 ਵਾਲੀ ਆਪਾਂ ਗੱਲ ਕੀਤੀ ਹੈ ਮਰਦਮਸ਼ੁਮਾਰੀ ਦੀ, ਉਹ ਤੋਂ ਬਾਅਦ 1973 ਦੇ ਵਿੱਚ ਸੀਟਾਂ ਦੀ ਗਿਣਤੀ 543 ਕਰ ਦਿੱਤੀ ਗਈ। ਫਿਰ 1976 ਦੇ ਵਿੱਚ ਇੰਦਰਾ ਗਾਂਧੀ ਨੇ ਜਿਹੜੀ ਹੈ ਉਹ ਕਰਵਾਈ ਨਹੀਂ, ਉਹ ਤੋਂ ਬਾਅਦ ਹੋਣੀ ਸੀ, ਫਿਰ ਉਹਨਾਂ ਨੇ ਰੋਕ ਲਾਤੀ 25 ਸਾਲਾਂ ਦੇ ਲਈ। ਫਿਰ ਉਹ ਤੋਂ ਬਾਅਦ ਅਟਲ ਬਿਹਾਰੀ ਵਾਜਪਾਈ ਹੋਰਾਂ ਨੇ ਵੀ ਉੱਤੇ ਰੋਕ ਲਾਤੀ। ਸੋ ਹੁਣ ਜਾਂ ਤਾਂ ਇਹ ਰੋਕ ਲਾ ਦੇਣ ਪਹਿਲਾਂ ਵਾਂਗੂ ਜਿਵੇਂ ਇੰਦਰਾ ਗਾਂਧੀ ਨੇ ਲਾਈ ਸੀ, ਅਟਲ ਬਿਹਾਰੀ ਵਾਜਪਾਈ ਹੋਰਾਂ ਨੇ ਲਾਈ ਸੀ ਵੀ ਅਸੀਂ ਨਵੀਂ ਹਲਕਾਬੰਦੀ ਨਹੀਂ ਕਰਦੇ। ਪਰ ਲੱਗਦਾ ਹੈ ਕਿ ਨਰਿੰਦਰ ਮੋਦੀ ਹੋਰਾਂ ਦੀ ਸਰਕਾਰ 2026 ਦੇ ਵਿੱਚ ਜਿਹੜੀ ਹੈ ਕਿ ਨਵੀਂ ਹਲਕਾਬੰਦੀ ਕਰ ਸਕਦੀ ਹੈ। ਸੋ ਜੇ ਨਵੀਂ ਹਲਕਾਬੰਦੀ ਹੁੰਦੀ ਹੈ ਤਾਂ ਸੰਭਾਵਨਾ ਤਾਮਿਲਨਾਡੂ 'ਚ 31 ਸੀਟਾਂ ਹੋ ਜਾਣਗੀਆਂ। ਹੁਣ ਉਹਨਾਂ ਦੀਆਂ ਸੀਟਾਂ ਵੱਧ ਨੇ, ਉਹਨਾਂ ਦੀਆਂ ਘੱਟ ਜਾਣਗੀਆਂ 7-8 ਸੀਟਾਂ। ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ 'ਚ ਮਿਲ ਕੇ 34 ਸੀਟਾਂ, ਕੇਰਲਾ 'ਚ 12 ਸੀਟਾਂ ਰਹਿ ਜਾਣਗੀਆਂ। ਇਹਦੇ ਉਲਟ ਇਕੱਲੇ ਯੂਪੀ 'ਚ 91 ਸੀਟਾਂ ਹੋ ਜਾਣਗੀਆਂ ਜੀ, ਬਿਹਾਰ 'ਚ 50 ਸੀਟਾਂ ਬਣ ਜਾਣਗੀਆਂ, ਰਾਜਸਥਾਨ 'ਚ 31 ਤੇ ਮੱਧ ਪ੍ਰਦੇਸ਼ 'ਚ 33 ਸੀਟਾਂ ਬਣ ਜਾਣਗੀਆਂ। ਸੋ ਇਹ ਸਥਿਤੀ ਹੈ ਜਿਹੜੀ ਉਹ ਬਣ ਜਾਣੀ ਹੈ। ਦੱਖਣੀ ਸੂਬਿਆਂ ਨੂੰ ਤੇ ਪੰਜਾਬ ਨੂੰ ਵੱਡਾ ਫਿਕਰ ਜਿਹੜਾ ਇਸ ਵਿਸ਼ੇ ਦੇ ਉੱਤੇ ਨਜ਼ਰ ਆ ਰਿਹਾ ਜੀ।
ਤਾਮਿਲਨਾਡੂ ਦੀ ਸਰਕਾਰ ਨੇ ਬਜਟ ਲੋਗੋ ਦੇ ਵਿੱਚ ਰੁਪਈਏ ਦੀ ਜਗ੍ਹਾ ਕੁਝ ਹੋਰ ਛਾਪਤਾ।
ਛਾਪਤਾ ਜੀ, ਅਗਲੇ ਕਿਹੜਾ ਡਰਦੇ ਆ, ਉਹ ਕਹਿੰਦੇ ਅਸੀਂ ਕੀ ਲੈਣਾ ਤੁਹਾਡੀ ਹਿੰਦੀ ਤੋਂ ਤੇ ਅਸੀਂ ਕੀ ਲੈਣਾ ਤੁਹਾਡੀ ਅੰਗਰੇਜ਼ੀ ਤੋਂ, ਸਾਡੀ ਤਾਂ ਤਾਮਿਲ ਭਾਸ਼ਾ। ਤਾਮਿਲਨਾਡੂ ਵਾਲੇ ਨਾ ਅਸਲ 'ਚ ਲਗਾਤਾਰ ਪੰਗੇ ਲੈ ਰਹੇ ਨੇ, ਲਗਾਤਾਰ ਪੰਗੇ ਨਾ ਕਹੀਏ ਸ਼ਬਦ, ਆਪਾਂ ਕਹੀਏ ਕਿ ਆਪਣੇ ਹੱਕਾਂ ਦੇ ਲਈ, ਆਪਣੇ ਜਿਹੜੇ ਸੂਬੇ ਦੀ ਪਛਾਣ ਦੇ ਲਈ ਜੂਝ ਰਹੇ ਨੇ। ਇਹ ਤਾਂ ਅਸੀਂ ਪੰਜਾਬ ਵਾਲੇ ਹਾਂ ਜਿਹੜੇ ਉਸ ਰੂਪ ਦੇ ਵਿੱਚ ਨਹੀਂ ਜੂਝ ਰਹੇ, ਨਹੀਂ ਤਾਂ ਕਸ਼ਮੀਰ ਵਾਲਿਆਂ ਨੇ ਤਾਂ ਬਹੁਤ ਸਾਰੇ ਮਸਲਿਆਂ ਦੇ ਉੱਤੇ ਆਪਣੇ ਸੂਬੇ ਦੀ ਪਛਾਣ ਦੀ ਗੱਲ ਆ ਜਿਹੜੀ ਉਹ ਕੀਤੀ। ਲੇਕਿਨ ਹੁਣ ਤੁਸੀਂ ਦੇਖੋ ਕਿ ਜਿਹੜਾ ਬਜਟ ਉੱਥੇ ਉਹਨਾਂ ਨੇ ਪੇਸ਼ ਕੀਤਾ, ਜਿਵੇਂ ਮੈਂ ਜ਼ਿਕਰ ਕੀਤਾ 31 ਮਾਰਚ ਤੋਂ ਪਹਿਲਾਂ ਸਾਰੇ ਸੂਬਿਆਂ ਦੇ ਬਜਟ ਸੈਸ਼ਨ ਚੱਲ ਰਹੇ ਨੇ, ਤਾਮਿਲਨਾਡੂ ਦਾ ਵੀ ਚੱਲ ਰਿਹਾ। ਔਰ ਉਹਨਾਂ ਨੇ ਜਿਹੜਾ ਬਜਟ ਸੈਸ਼ਨ ਦੇ ਦੌਰਾਨ ਬਜਟ ਲਿਆਂਦਾ, ਉਹਦੇ ਤਹਿਤ ਜਿਹੜਾ ਮੂਹਰੇ ਲੋਗੋ ਹੁੰਦਾ ਰੁਪਈਏ ਦਾ, ਜਿਵੇਂ ਡਾਲਰ ਦਾ, ਰੁਪਈਏ ਦੇ ਲੋਗੋ ਦੀ ਥਾਂ ਦੇ ਉੱਤੇ, ਰੁਪਈਆ ਲਿਖਣ ਦੀ ਥਾਂ ਦੇ ਉੱਤੇ ਉਹਨਾਂ ਨੇ ਆਪਦਾ ਤਾਮਿਲਨਾਡੂ ਦਾ ਲੋਗੋ ਜਿਹੜਾ ਉਹ ਲਾਤਾ। ਸੋ ਇਹਦੇ ਤੇ ਭਾਜਪਾ ਤਾਂ ਬਹੁਤ ਤਿਲਮਲਾਈ ਫਿਰਦੀ ਆ, ਬੀਜੇਪੀ ਦੀ ਸੈਂਟਰ ਗਵਰਨਮੈਂਟ ਦੇ ਆਗੂ ਬਹੁਤ ਜ਼ਿਆਦਾ ਔਖੇ ਨੇ। ਉਹ ਕਹਿੰਦੇ ਵੀ ਇਹ ਬੜੀ ਬਚਕਾਨਾ ਗੱਲ ਹੈ, ਇਹਨਾਂ ਨੇ ਇਹ ਕੀਤਾ ਕੀ ਹੈ, ਇਹ ਐਂ ਕਿਵੇਂ ਕਰ ਸਕਦੇ ਨੇ। ਹਾਲਾਂਕਿ ਉਹਨਾਂ ਨੇ ਆਪਦੇ ਸੂਬੇ ਦੀ ਪਛਾਣ ਔਰ ਆਪਦੀ ਜਿਹੜੀ ਭਾਸ਼ਾ ਦੀ ਗੱਲ ਉਹ ਕੀਤੀ ਹੈ। ਸੋ ਦੱਖਣੀ ਸੂਬੇ ਜਿਹੜੇ ਕਈ ਚੀਜ਼ਾਂ ਨੂੰ ਲੈ ਕੇ ਸਾਡੇ ਤੋਂ ਐਡਵਾਂਸ ਨੇ। ਇੱਕ ਤਾਂ ਉਹ ਆਪਦੀ ਭਾਸ਼ਾ ਪ੍ਰਤੀ ਬਹੁਤ ਚੇਤਨ ਨੇ, ਉਹ ਆਪਣੀ ਭਾਸ਼ਾ ਦੀ ਹੋਂਦ ਨੂੰ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਗਾ ਖਤਮ ਨਹੀਂ ਹੋਣ ਦੇਣਾ ਚਾਹੁੰਦੇ। ਸੈਕੰਡਲੀ, ਉਹਨਾਂ ਦਾ ਜਿਹੜਾ ਸੱਭਿਆਚਾਰ ਹੈ, ਕਲਚਰ ਹੈ, ਉਹਨੂੰ ਬਚਾਉਣ ਦੇ ਲਈ ਉਹ ਜੱਦੋ-ਜਹਿਦ ਦੇ ਵਿੱਚ ਡਟੇ ਹੋਏ ਨੇ। ਅਗਲੀ ਗੱਲ, ਇਹ ਗੱਲ ਸੇਮ ਹੈ ਕਿ ਨਾ ਸਾਊਥ ਦੇ ਵਿੱਚ, ਦੱਖਣ 'ਚ ਭਾਜਪਾ ਦੇ ਪੈਰ ਲੱਗੇ ਤੇ ਨਾ ਪੰਜਾਬ 'ਚ ਲੱਗੇ ਨੇ। ਇਹ ਗੱਲ ਤਾਂ ਸਾਡੀ ਉਹਨਾਂ ਨਾਲ ਰਲਦੀ ਹੈ, ਪਰ ਭਾਸ਼ਾ ਔਰ ਸੱਭਿਆਚਾਰ ਨੂੰ ਬਚਾਉਣ ਦੇ ਮਸਲੇ 'ਚ ਉਹ ਸਭ ਤੋਂ ਐਡਵਾਂਸ ਨਜ਼ਰ ਆ ਰਹੇ ਨੇ। ਸੋ ਇਹ ਸਟੈਪ ਵੀ ਉਹਨਾਂ ਦਾ ਉਸ ਪਾਸੇ ਨੂੰ ਜਿਹੜਾ ਨਜ਼ਰ ਆ ਰਿਹਾ।
ਅੱਛਾ ਜੀ, ਇੱਕ ਦੱਸਿਓ ਹੋਰ ਗੱਲ ਬਈ ਕੇਂਦਰ ਸਰਕਾਰ ਵੱਲੋਂ ਲੋਕ ਸਭਾ ਦੇ ਵਿੱਚ ਪੇਸ਼ ਕੀਤੇ ਬਿੱਲ ਨੇ ਜਿਹੜੇ, ਉਹਦੇ 'ਚ NRIs 'ਤੇ ਕਿਹੜੀਆਂ-ਕਿਹੜੀਆਂ ਰੋਕਾਂ ਦੀ ਤਿਆਰੀ ਹੈ?
ਦੇਖੋ ਜੀ, ਇਹ ਤਾਂ ਹੁਣ ਬਹੁਤ ਵੱਡੀ ਪੱਧਰ ਤੇ ਰੋਕਾਂ ਦੀ ਤਿਆਰੀ ਹੈ।
ਹੂੰ
ਇਹਨਾਂ ਦੇ ਵੱਲੋਂ ਇੱਕ ਬਿੱਲ ਜਿਹੜਾ ਲੋਕ ਸਭਾ ਦੇ ਵਿੱਚ ਚੁੱਪ ਚਪੀਤੇ ਪੇਸ਼ ਕਰ ਦਿੱਤਾ ਗਿਆ ਹੈ ਔਰ ਲੋਕ ਸਭਾ ਦੇ ਵਿੱਚ ਜਿਹੜਾ ਪੇਸ਼ ਕੀਤਾ ਬਿੱਲ ਆ ਉਹ ਆਵਾਸ ਤੇ ਵਿਦੇਸ਼ੀ ਨਾਗਰਿਕ ਬਿੱਲ 2025 ਹੈ।
ਹੂੰ
ਉਹਦੇ 'ਚ ਜਿਹੜੇ ਵਿਦੇਸ਼ੀਆਂ ਦੇ ਯਾਨੀ ਕਿ NRI ਦੇ ਦਾਖਲੇ ਨੇ, ਮੁੜਨ ਤੇ ਇੱਥੇ ਰਹਿਣ ਦਾ ਜਿਹੜਾ ਕਾਨੂੰਨ ਹੈ ਉਹ ਇਹਨਾਂ ਨੇ ਹੋਰ ਵੱਧ ਕੰਟਰੋਲ ਸਰਕਾਰ ਦੇ ਹੱਥ ਦੇ ਵਿੱਚ ਆ ਜਾਣਾ ਜੇ ਬਿੱਲ ਪਾਸ ਹੁੰਦਾ। ਔਰ ਜਿਹੜਾ ਤਜਵੀਜ਼ਸ਼ੁਦਾ ਕਾਨੂੰਨ ਹੈ ਉਹਦੇ ਤਹਿਤ ਵਿਰੋਧੀ ਧਿਰਾਂ ਨੇ ਬੁਨਿਆਦੀ ਹੱਕਾਂ ਤੇ ਸੰਵਿਧਾਨਕ ਤਜਵੀਜ਼ਾਂ ਦੀ ਉਲੰਘਣਾ ਦੱਸ ਕੇ ਇਹਦਾ ਵਿਰੋਧ ਕੀਤਾ। ਉਹ ਕਹਿੰਦੇ ਇਹ ਕਾਨੂੰਨ ਜੇ ਬਣ ਗਿਆ, ਬਿੱਲ ਜਿਹੜਾ ਲਿਆਂਦਾ, ਇਹ ਸਰਕਾਰ ਨੂੰ ਖੁੱਲ੍ਹ ਦਿਓ ਕਿ ਭਾਰਤ ਦੀ ਸੁਰੱਖਿਆ, ਸਰਬਸੱਤਾ ਤੇ ਅਖੰਡਤਾ ਦੇ ਨਾਂ ਤੇ ਵਿਦੇਸ਼ੀ ਨਾਗਰਿਕਾਂ ਦੇ ਦਾਖਲ ਹੋਣ ਜਾਂ ਇੱਥੇ ਰਹਿਣ ਤੇ ਪਾਬੰਦੀ ਲਾ ਸਕਦੀ ਆ। ਜ਼ਾਹਰਾ ਤੌਰ ਦੇ ਉੱਤੇ ਇਹ ਬਿੱਲ ਭਾਵੇਂ ਆਵਾਸ ਕਾਨੂੰਨਾਂ ਦੇ ਆਧੁਨਿਕੀਕਰਨ ਤੇ ਮਜ਼ਬੂਤੀ ਵੱਲ ਸੇਧਿਤ ਹੈ, ਲੇਕਿਨ ਇਹਦੇ ਵਿੱਚ ਸਖਤ ਤਜਵੀਜ਼ਾਂ ਨੇ ਜਿਹੜੀਆਂ ਸ਼ਾਇਦ ਕਈ ਸੈਲਾਨੀਆਂ, ਸਾਡੇ NRIs ਤੇ ਹੋਰ ਮਹਿਮਾਨਾਂ ਨੂੰ ਭਾਰਤ ਆਉਣ ਤੋਂ ਪਰਹੇਜ਼ ਕਰਨ ਲਈ ਮਜਬੂਰ ਕਰ ਸਕਦੀਆਂ ਨੇ। ਸ਼ਰਨਾਰਥੀਆਂ ਲਈ ਭਾਰਤੀ ਤੰਤਰ ਚੋਂ ਲੰਘਣਾ ਸਗੋਂ ਹੋਰ ਵੀ ਮੁਸ਼ਕਲ ਹੋ ਜਾਵੇਗਾ। ਇਹ ਬਿੱਲ ਜੇ ਕਾਨੂੰਨ ਬਣਦਾ ਤਾਂ ਵਿਦੇਸ਼ੀ ਸੈਲਾਨੀ ਭਾਰਤ ਆਉਣ ਤੋਂ ਝਿਜਕਣਗੇ, ਜਿਹਦਾ ਦੇਸ਼ ਨੂੰ ਕਈ ਪੱਖਾਂ ਤੋਂ ਨੁਕਸਾਨ ਹੋਣ ਦੀ ਸੰਭਾਵਨਾ ਹੈ। ਇਹ ਜਿਹੜਾ ਗਿੱਲ ਸਾਹਿਬ ਪੇਸ਼ ਕੀਤਾ ਗਿਆ ਬਿੱਲ ਹੈ, ਇਹ ਵਾਜਬ ਦਸਤਾਵੇਜ਼ਾਂ ਬਿਨਾਂ ਦੇਸ਼ 'ਚ ਦਾਖਲ ਹੋਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਕਿਸੇ ਵਾਰੰਟ ਦੀ ਲੋੜ ਨਹੀਂ, ਜਿਹਦੇ ਕੋਲ ਪਾਸਪੋਰਟ ਜਾਂ ਕੋਈ ਹੋਰ ਜ਼ਰੂਰੀ ਦਸਤਾਵੇਜ਼ ਹੈ ਨਹੀਂ, ਉਹ ਨਾਲ ਦੀ ਨਾਲ ਅਰੈਸਟ ਕਰ ਸਕਦੇ ਆ।
ਹੂੰ
ਇਹ ਉਦੋਂ ਵੀ ਲਾਗੂ ਹੋਊ ਜਦੋਂ ਇਸ ਗੱਲ ਤੇ ਸ਼ੱਕ ਕਰਨ ਦਾ ਵਾਜਬ ਕਾਰਨ ਹੋਵੇ ਕਿ ਵਿਅਕਤੀ ਕੋਲ ਪ੍ਰਮਾਣਿਕ ਕਾਗਜ਼ਾਤ ਨਹੀਂ ਹੈਗੇ। ਵਿਦੇਸ਼ੀ ਨਾਗਰਿਕਾਂ ਕੋਲ ਭਾਰਤ 'ਚ ਦਾਖਲ ਹੁੰਦਿਆਂ ਜਾਂ ਦੇਸ਼ ਛੱਡਣ ਲੱਗਿਆਂ ਜਾਂ ਇੱਥੇ ਰਹਿੰਦਿਆਂ ਆਪਣੇ ਆਪ ਨੂੰ ਰਜਿਸਟਰ ਕਰਨ ਦੀ ਆਜ਼ਾਦੀ ਨਹੀਂ ਹੋਊਗੀ। ਉਹਨਾਂ ਨੂੰ ਇੱਥੇ ਪਹੁੰਚਣ ਤੋਂ ਫੌਰੀ ਬਾਅਦ ਸੰਬੰਧਿਤ ਰਜਿਸਟ੍ਰੇਸ਼ਨ ਅਧਿਕਾਰੀ ਤੱਕ ਪਹੁੰਚ ਕਰਨੀ ਪਊਗੀ, ਜਿਹੜੀ ਖੱਜਲ ਖੁਆਰੀ ਦਾ ਸਬੱਬ ਬਣੂ। ਇਹ ਤੋਂ ਇਲਾਵਾ ਇਹ ਬਿੱਲ ਮੈਡੀਕਲ ਤੇ ਵਿੱਦਿਅਕ ਖੇਤਰ ਦੀਆਂ ਸੰਸਥਾਵਾਂ ਤੇ ਵੀ ਅਹਿਮ ਜ਼ਿੰਮੇਵਾਰੀ ਪਾਊਗਾ। ਵਿਦੇਸ਼ੀਆਂ ਬਾਰੇ ਰਜਿਸਟ੍ਰੇਸ਼ਨ ਅਥਾਰਟੀ ਨੂੰ ਰਿਪੋਰਟ ਕਰਨੀ ਪਿਆ ਕਰੇਗੀ। ਇਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਰੱਖਣ ਵਾਲਿਆਂ ਨੂੰ ਵੀ ਪਰੇਸ਼ਾਨੀ ਆ ਸਕਦੀ ਹੈ। ਇੱਕ ਤਜਵੀਜ਼ ਜਿਹੜੀ ਵਿਦੇਸ਼ੀਆਂ ਨੂੰ ਨਿਰਧਾਰਤ ਕਿਸਮ ਦੇ ਵਿਅਕਤੀਆਂ ਨਾਲ ਤਾਲਮੇਲ ਰੱਖਣ ਤੋਂ ਰੋਕਦੀ ਹੈ, ਸਿਆਸੀ ਤੌਰ ਦੇ ਉੱਤੇ ਜਿਹੜੀ ਹੈ ਉਹ ਇੱਥੇ ਸਰਗਰਮ ਨਹੀਂ ਰਹਿ ਸਕਣਗੇ। ਸੋ ਕਈ ਪਾਬੰਦੀਆਂ ਗਿੱਲ ਸਾਹਿਬ ਇਸ ਬਿੱਲ ਦੇ ਵਿੱਚ ਹੈਗੀਆਂ ਨੇ ਜੇ ਬਿੱਲ ਕਾਨੂੰਨ ਬਣਦਾ ਹੈ। ਔਰ ਵਿਰੋਧੀ ਧਿਰਾਂ ਤਾਂ ਵਿਰੋਧ ਦੇ ਵਿੱਚ ਨਿੱਤਰ ਆਈਆਂ, ਉਹ ਕਹਿੰਦੇ ਤੁਸੀਂ NRI ਨੂੰ ਤੰਗ ਕਰੋਗੇ ਇਹ ਬਿੱਲ ਪਾਸ ਕਰਕੇ, ਲੇਕਿਨ ਕੇਂਦਰ ਸਰਕਾਰ ਇਹ ਬਿੱਲ ਪਾਸ ਕਰਨ ਲਈ ਉਤਾਵਲੀ ਨਜ਼ਰ ਆ ਰਹੀ ਹੈ। ਜੀ
ਪੰਜਾਬ ਸਰਕਾਰ ਚੰਡੀਗੜ੍ਹ ਨੇੜੇ ਜਿਹੜੇ ਭੋ ਦੇ ਭਾਅ ਜ਼ਮੀਨ ਲੈ ਕੇ ਬੜਿਆਂ ਬੜਿਆਂ ਨੇ ਉੱਥੇ ਪਾਏ ਹੋਏ ਨੇ ਫਾਰਮ ਹਾਊਸ, ਉਹਨਾਂ 'ਤੇ ਕੋਈ ਐਕਸ਼ਨ ਲੈ ਰਹੀ ਹੈ ਜੀ?
ਹਾਂਜੀ, ਉਹਨਾਂ ਨੂੰ ਨੋਟਿਸ ਕੱਢਤੇ ਵੀ ਆ ਕੇ ਮਿਲੋ ਸਾਨੂੰ। ਹੁਣ ਇਹ ਫਾਰਮ ਹਾਊਸ ਜਿਹੜੇ ਬਣੇ ਹੋਏ ਨੇ, ਜਿਨ੍ਹਾਂ ਦਾ ਜ਼ਿਕਰ ਕੀਤਾ, ਇਹਨਾਂ ਚੋਂ ਕਈ IAS ਅਫਸਰਾਂ ਦੇ ਨੇ ਰਿਟਾਇਰਡ ਦੇ, ਕਈ IPS ਅਫਸਰਾਂ ਦੇ ਨੇ, ਕਈ ਵੱਡੇ ਸਿਆਸੀ ਲੀਡਰਾਂ ਦੇ। ਮੈਂ ਕਈਆਂ ਨੂੰ ਜਾਣਦਾ ਲੀਡਰਾਂ ਨੂੰ, ਜਿਨ੍ਹਾਂ ਨੇ ਉੱਥੇ ਜਾ ਕੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਸੀ ਉਹਨਾਂ ਤੇ ਫਾਰਮ ਹਾਊਸ ਉਸਾਰੇ ਨੇ, ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ। ਖੈਰ, ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਕਹਿ ਤਾ ਵੀ 17 ਮਾਰਚ ਨੂੰ ਈਕੋ ਟੂਰਿਜ਼ਮ ਡਿਵੈਲਪਮੈਂਟ ਕਮੇਟੀ ਹੈ ਜਿਹੜੀ, ਉਹਦੇ ਮੈਂਬਰਾਂ ਸਾਹਮਣੇ ਹਾਜ਼ਰ। ਕਮੇਟੀ ਨੇ ਕਹਿੰਦੇ ਸੰਬੰਧਿਤ ਰਿਕਾਰਡ ਦਾ ਵੇਰਵਾ ਮੰਗਿਆ ਤਾਂ ਜੋ ਇਹ ਤੈਅ ਕੀਤਾ ਜਾ ਸਕੇ ਕਿ ਇਕੋ ਟੂਰਿਜ਼ਮ ਪਾਲਿਸੀ ਹੈ ਜਿਹੜੀ 2019 ਦੀ, ਉਹਦੇ ਅਨੁਸਾਰ ਫਾਰਮ ਹਾਊਸਾਂ ਲਈ ਕਿੱਥੇ ਇਜਾਜ਼ਤ ਦਿੱਤੀ ਜਾ ਸਕਦੀ ਹੈ। ਔਰ ਇਹਦੇ ਤਹਿਤ ਗਿੱਲ ਸਾਹਿਬ ਸਾਰਿਆਂ ਨੂੰ ਨੋਟਿਸ ਆ ਜਿਹੜਾ ਇੱਕ ਵਾਰ ਜਾਰੀ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਦਸਤਾਵੇਜ਼ ਲਿਆਉਣ ਦੇ ਲਈ 17 ਮਾਰਚ ਦਾ ਕਹਿ ਦਿੱਤਾ ਗਿਆ ਹੈ। ਜੀ।
ਤੇ ਅਖੀਰਲੀ ਖਬਰ ਜੀ, ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੇ ਵਿੱਚ ਸਿੱਟ ਨੇ ਕੀ ਕਿਹਾ ਜੀ?
ਦੇਖੋ, ਹਰੀਨੌ ਦੇ ਕਤਲ ਦੇ ਮਸਲੇ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਜਿਹੜੀ ਚਾਰਜ ਸ਼ੀਟ ਹੈ 1500 ਤੋਂ ਵੱਧ ਪੰਨਿਆਂ ਦੀ, ਉਹ ਅਦਾਲਤ ਦੇ ਵਿੱਚ ਦਾਇਰ ਕਰ ਦਿੱਤੀ ਹੈ। ਔਰ ਜਿਹੜੀ ਇਹ ਚਾਰਜ ਸ਼ੀਟ ਦਾਇਰ ਕੀਤੀ ਹੈ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਦਾ ਵੀ ਜ਼ਿਕਰ ਹੈ, ਕਿਉਂਕਿ ਗੁਰਪ੍ਰੀਤ ਸਿੰਘ ਹਰੀਨੌ ਸਿੱਖ ਕਾਰਕੁਨ ਸੀ, ਸੋਸ਼ਲ ਮੀਡੀਆ ਤੇ ਐਕਟਿਵ ਨੌਜਵਾਨ ਸੀ ਔਰ ਉਹਦਾ ਕਤਲ ਜਦੋਂ ਹੋਇਆ ਦੋ ਸ਼ੂਟਰ ਵੀ ਗ੍ਰਿਫਤਾਰ ਕੀਤੇ ਗਏ ਸੀ ਕਤਲ ਦੇ ਮਸਲੇ 'ਚ, ਲੇਕਿਨ ਉਸ ਕਤਲ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਵਿਦੇਸ਼ ਬੈਠੇ ਕੁਝ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ ਔਰ UAPA ਜਿਹੜਾ ਕਾਨੂੰਨ ਹੈ ਉਹ ਵੀ ਲਾਇਆ ਗਿਆ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਇਸ ਕੇਸ ਨਾਲ ਸੰਬੰਧਿਤ। ਹੁਣ ਚਾਰਜ ਸ਼ੀਟ ਤਾਂ ਦਾਇਰ ਕਰ ਦਿੱਤੀ ਹੈ ਜੀ, ਲੇਕਿਨ ਕੁਝ ਸਵਾਲ ਜਿਹੜੇ ਨੇ ਉਹ ਅਜੇ ਵੀ ਬਰਕਰਾਰ ਨੇ। ਜਿਵੇਂ ਕੇਸ ਦੇ ਵਿੱਚ 12 ਜਣੇ ਜੇਲ੍ਹ ਦੇ ਵਿੱਚ ਨੇ, ਚਾਰਜ ਸ਼ੀਟ 17 ਜਣਿਆਂ ਦਾ ਜ਼ਿਕਰ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਇੱਕ ਆ। ਅੰਮ੍ਰਿਤਪਾਲ ਸਿੰਘ ਨੂੰ ਨਾ ਤਾਂ ਇਹ ਕੇਸ 'ਚ ਅਰੈਸਟ ਕੀਤਾ ਗਿਆ, ਨਾ ਪੁੱਛ ਪੜਤਾਲ ਕੀਤੀ ਗਈ, ਨਾ ਰਿਮਾਂਡ ਤੇ ਲਿਆ ਗਿਆ, ਨਾ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦਾ ਜ਼ਿਕਰ ਤਾਂ ਕਰ ਦਿੱਤਾ ਗਿਆ ਕਿ ਗੁਰਪ੍ਰੀਤ ਸਿੰਘ ਹਰੀਨੌ ਕਤਲ ਮਸਲੇ ਦੇ ਵਿੱਚ ਜਿਹੜਾ ਹੈਗਾ ਉਹ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਆ ਗਿਆ, ਉਹਦੇ ਖਿਲਾਫ ਕੇਸ ਵੀ ਦਰਜ ਹੋ ਗਿਆ, UAPA ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ, ਲੇਕਿਨ ਕੋਈ ਇਨਕੁਆਰੀ, ਕੋਈ ਪੁੱਛ ਪੜਤਾਲ, ਕੋਈ ਰਿਮਾਂਡ ਤੇ ਲੈਣਾ, ਕੋਈ ਗ੍ਰਿਫਤਾਰੀ ਪਾਉਣੀ, ਉਸ ਪ੍ਰੋਸੈਸ ਵੱਲ ਪਾਸੇ ਨਹੀਂ ਵਧਿਆ ਗਿਆ। ਹੁਣ ਇਹਨੂੰ ਐਂ ਦੇਖਿਆ ਜਾਵੇ ਵੀ ਕੀ ਇਹ ਕੇਸ ਦਰਜ ਕਰ ਦਿੱਤਾ ਗਿਆ ਵੀ ਜੇ ਬਾਕੀ ਕੇਸਾਂ 'ਚ ਅੰਮ੍ਰਿਤਪਾਲ ਸਿੰਘ ਦੀ ਬੇਲ ਹੋਣ ਲੱਗੀ ਤਾਂ ਇਹ ਕੇਸ ਹੈਗਾ ਗਾ। ਜੇ ਸੱਚੀ ਮੁੱਚੀ ਪੁਲਿਸ ਕੋਲੇ ਸਬੂਤ ਇਹ ਮਿਲੇ ਸੀਗੇ ਕਿਸੇ ਕਿਸਮ ਦੀ ਇਨਵੋਲਵਮੈਂਟ ਦੇ, ਤਾਂ ਫਿਰ ਪੁੱਛ ਪੜਤਾਲ ਕਿਉਂ ਨਹੀਂ ਹੋਈ? ਫਿਰ ਇਸ ਮਸਲੇ ਦੇ ਵਿੱਚ ਇਨਕੁਆਰੀ ਕਿਉਂ ਨਹੀਂ ਵਧੀ ਅੱਗੇ? ਸੋ ਇਹ ਕਾਫੀ ਗੰਭੀਰਤਾ ਦੇ ਨਾਲ ਜਿਹੜਾ ਹੈਗਾ ਉਹ ਸਵਾਲ ਖੜਾ ਹੁੰਦਾ ਜੀ।
ਧੰਨਵਾਦ ਜੀ, ਤੇ ਕੱਲ ਸਵੇਰੇ ਫੇਰ ਸਾਂਝ ਪਏਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਵਰਨਕਿਰਨ ਸਿੰਘ ਪੱਤੀ ਪੱਤੀ ਸੇਖਵਾਂ।